ਬੱਲੇ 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 ਬਈ, ਇਹ ਆ ਕੈਨੇਡਾ ਦੇ ਖੇਤ। ਆਹਾ ਕਣਕ ਬੱਬਿਓ, ਮੱਚੀ ਪਤਾ ਨਹੀਂ ਕਾਹਤੋਂ ਪਈ, ਉੱਤੋਂ ਖੱਟੇ ਰੰਗ ਦੀ ਹੋਈ ਪਈ ਆ। ਵੇਲੋ ਵੀ ਟਿੱਬੇ ਤੇ ਕਣਕ ਬੀਜੀ ਪਈ ਆ। ਉਹ ਅਗਲੇ ਪਾਸੇ ਦਿਖਦਾ ਨਹੀਂਗਾ, ਐਂ ਲੱਗਦਾ ਜਿਵੇਂ ਕੰਧ ਹੁੰਦੀ ਆ, ਪਰ ਹੈ ਕਣਕ ਆ। ਟਿੱਬੇ ਤੇ ਸਾਰੀ ਕਣਕ ਬੀਜੀ ਹੁੰਦੀ ਇਹਨਾਂ ਦੀ। ਪੂਰਾ ਘੈਂਟ ਮਾਹੌਲ ਆ, ਹਵਾ ਚੱਲੀ ਜਾਂਦੀ ਆ, ਠੰਡ ਆ, ਧੁੱਪ ਲੱਗੀ ਆ ਪੂਰੀ ਸੋਹਣੀ, ਬੱਦਲਵਾਈ ਪੂਰੀ ਹੋਈ ਪਈ ਆ। ਇਹ ਆ ਬਾਈ ਜੀ ਕੈਨੇਡਾ ਦੀ ਕਣਕ। ਆ ਦੇਖ ਲਓ ਉੱਤੇ ਖੰਭੇ ਵੀ ਦੇਖ ਲਓ, ਕਈ ਵੀਰ ਕਹਿੰਦੇ ਹੁੰਦੇ ਆ ਯਾਰ ਕੈਨੇਡਾ ਦੇ ਖੰਭੇ ਖੁੰਭੇ ਕਿਹੋ ਜਿਹੇ ਆ। ਆਹ ਦੇਖ ਲਓ ਲੱਕੜ ਦੇ ਖੰਭੇ ਆ ਬਾਈ, ਨਿਰੇ ਠੋਕੇ ਪਏ ਆ ਸਿਰੇ, ਕਾਲਾ ਬੁਲਾ ਹੋਇਆ ਪਿਆ ਜਮਾਂ। ਇੱਧਰਲੇ ਪਾਸੇ ਦੇ ਇੱਕ ਪਾਸੇ ਧੁੱਪ ਨਿਕਲੀ ਪਈ ਆ। ਕਿਤੇ ਕਣਕ ਬੀਜੀ ਬੈਠੇ ਆ, ਕਿਤੇ ਮੱਕੀ ਖੜੀ ਆ। ਆਹ ਦੇਖ ਲਓ ਬਾਈ, ਕੋਈ ਵੱਟ ਨਹੀਂ ਇਹਦੇ ਵਿੱਚ, ਕੋਈ ਬੰਨਾ ਨਹੀਂ, ਕੋਈ ਆੜ ਨਹੀਂ। ਆਹ ਦੂਰ ਤੱਕ ਪਤਾ ਨਹੀਂ ਕਿੰਨੇ ਕਿੱਲਿਆਂ ਦਾ ਘੇਰਾ। ਆਈਂ ਬੀਜ ਦੇਣੀ, ਆਈਂ ਵੱਢ ਦੇਣੀ ਇਹਨਾਂ ਨੇ, ਪਾਣੀ ਪੂਣੀ ਨਹੀਂ ਲਾਉਣਾ ਬਸ, ਆਪੇ ਰੱਬ ਵੱਲੋਂ ਹੀ ਪਾਣੀ ਪੈ ਜਾਂਦਾ। ਵੈਸੇ ਪਾਣੀ ਲੱਗ ਹੀ ਨਹੀਂ ਸਕਦਾ ਬਈ, ਟਿੱਬੇ ਤੇ ਪਾਣੀ ਕਿਵੇਂ ਚੜ੍ਹ ਜਾਊਗਾ। ਮੌਸਮ ਪੂਰਾ ਘੈਂਟ ਆ ਬਾਬੇ। ਇੱਧਰਲੀ ਸਾਈਡ ਤੇ ਵੀ ਕਣਕ ਹੀ ਕਣਕ ਆ, ਇਹ ਵੀ ਟਿੱਬੇ ਤੇ ਬੀਜੀ ਆ। ਕਰਦਿਆ ਕਰੋ ਬਾਬੇ ਇਹੋ ਜਿਹੀਆਂ ਗੱਲਾਂ ਬਾਤਾਂ ਸ਼ੇਅਰ।